ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਉਮੀਦ ਕਰਦਾ ਸਭ ਠੀਕ ਠਾਕ ਹੋਵੋਗੇ। ਸੋ ਤੁਹਾਨੂੰ ਆਪ ਜੀ ਨੂੰ ਪਤਾ ਹੀ ਹੈ ਵੀ ਅੱਧ ਦਰਜਨ ਪੰਜਾਬ ਹੜ੍ਹ ਦੇ ਨਾਲ ਜੂਝ ਰਿਹਾ। ਸੋ ਇਸ ਟਾਈਮ ਪੰਜਾਬ ਤੇ ਬੜਾ ਮਾੜਾ ਸਮਾਂ ਚੱਲ ਰਿਹਾ। ਸੋ ਅੱਜ ਸਾਡੇ ਵੀ 3 ਦਿਨਾਂ ਚੋਂ ਪਿਛਲੇ ਬਾਰਿਸ਼ ਹੋ ਰਹੀ ਸੀ, ਸੋ ਹੁਣ ਮੌਸਮ ਕੁਝ ਠੀਕ ਹੈ। ਸੋ ਵੀਰੋ ਯਾਰ, ਆਹ ਗੱਲ ਮੇਰੇ ਦਿਮਾਗ 'ਚ ਬੜੇ ਟਾਈਮ ਤੋਂ ਆਉਂਦੀ ਆ। ਤੁਸੀਂ ਵੇਖ ਲਓ, ਪਾਣੀ ਦਾ ਲੈਵਲ ਜਿਹੜਾ 2.5 ਫੁੱਟ ਤੇ ਆ ਗਿਆ ਜੀ। ਐਗਜ਼ੈਕਟ 2.5 ਫੁੱਟ ਪਾਣੀ ਆ ਖੂਹੀ ਦੇ ਅੰਦਰ, ਮੋਟਰ ਡੁੱਬ ਚੁੱਕੀ ਆ ਉੱਤੋਂ। ਵਾਹਣ ਦੇ ਲੈਵਲ 'ਚੋਂ ਗੱਲ ਕਰੀਏ ਤਾਂ ਯਾਰ, ਬੜੇ ਟਾਈਮ ਤੋਂ ਸਰਕਾਰਾਂ ਜ਼ੋਰ ਲਾ ਰਹੀਆਂ, ਰੌਲਾ ਪਾ ਰਹੀਆਂ ਵੀ ਪੰਜਾਬ ਦਾ ਪਾਣੀ ਮੁੱਕ ਚੱਲਿਆ, ਧਰਤੀ ਬੰਜਰ ਹੋ ਗਈ, ਲੋਕਾਂ ਨੂੰ ਝੋਨਾ ਛੱਡਣਾ ਪਊਗਾ। ਯਾਰ, ਸਾਡੇ ਏਰੀਏ ਦਾ ਮੈਨੂੰ ਨਹੀਂ ਪਤਾ, ਚਲੋ ਠੀਕ ਆ, ਕਿਸੇ ਏਰੀਏ 'ਚ ਹੋ ਸਕਦਾ ਵੀ ਪਾਣੀ ਦਾ ਪੱਧਰ ਥੱਲੇ ਜਾ ਰਿਹਾ ਹੋਵੇ ਪਟਿਆਲਾ ਸਾਈਡ, ਬਟ ਸਾਡੇ ਤਾਂ ਹਰੇਕ ਸਾਲ ਪਾਣੀ ਅੱਧਾ ਫੁੱਟ, ਪੌਣਾ ਫੁੱਟ ਉੱਪਰ ਆ ਰਿਹਾ, ਜਿਹੜਾ ਉੱਪਰਲਾ ਪਾਣੀ ਦਾ ਲੈਵਲ ਆ ਤਾਂਹ ਚੜ੍ਹ ਰਿਹਾ। ਸੋ ਅੱਜ ਤੱਕ ਕਿਤੇ ਪਾਣੀ ਨਹੀਂ ਇੱਥੇ ਆਇਆ ਸੀ, ਅੱਜ 2.5 ਫੁੱਟ ਦਾ ਲੈਵਲ ਆ, ਐਗਜ਼ੈਕਟ 2.5 ਫੁੱਟ ਦਾ ਲੈਵਲ ਰਹਿ ਗਿਆ। ਸੋ ਪਤਾ ਨਹੀਂ ਸਰਕਾਰਾਂ ਕੋਲੇ ਕਿੱਥੋਂ ਇਹ IPS ਜਿਹੜੇ IAS ਅਫਸਰ ਆ, ਇਹ ਉੱਥੇ ਬੈਠੇ ਨਕਸ਼ੇ ਬਣਾਈ ਜਾਂਦੇ ਆ, ਕਿੱਥੋਂ ਇਹਨਾਂ ਨੂੰ ਪਤਾ ਲੱਗਦਾ ਵੀ ਪਾਣੀ ਦਾ ਲੈਵਲ ਤਾਂਹ ਜਾ ਵੜਿਆ, ਥੱਲੇ ਜਾ ਵੜਿਆ, ਕਿਹੜੇ ਪੈਮਾਨੇ ਆ, ਕਿਹੜੇ ਮੀਟਰ ਆ। ਬਟ ਸਾਡੇ ਏਰੀਏ 'ਚ ਪਾਣੀ ਦਾ ਜਿਹੜਾ ਲੈਵਲ ਆ, ਉਹ ਤਾਂਹ ਆ ਰਿਹਾ। ਸੋ ਸਾਡੇ ਤਾਂ ਮੈਨੂੰ ਲੱਗਦਾ ਝੋਨੇ ਤੋਂ ਬਿਨਾਂ ਕੋਈ ਫਸਲ ਹੋਣੀ ਨਹੀਂ। ਤੁਸੀਂ ਵੇਖ ਸਕਦੇ ਹੋ, ਹਰੇਕ ਖੂਹੀ 'ਚ ਇਹੀ ਹਾਲ ਆ ਜੀ। ਸੋ ਕਈ ਸੋਸ਼ਲ ਐਕਟਿਵਿਸਟ ਵੀਰ ਵੀ ਬੜਾ ਰੌਲਾ ਪਾਉਂਦੇ ਆ ਵੀ ਪਾਣੀ ਮੁੱਕ ਚੱਲਿਆ ਜੀ, ਪੰਜਾਬ 'ਚ ਪਾਣੀ ਮੁੱਕ ਚੱਲਿਆ।